ਕਈ ਆਗੂਆਂ ਨੇ ਸਵਾਲ ਵੀ ਖੜੇ ਕੀਤੇ ਸੀਗੇ, ਕਹਿੰਦੇ ਸਾਨੂੰ ਤਾਂ ਸੁਨੇਹਾ ਹੀ ਨਹੀਂ ਲਾਇਆ ਗਿਆ, ਤੇ ਕਿ ਉਸ 'ਚ ਸੱਚਾਈ ਕਿੰਨੀ ਕੁ ਹੈ? ਕਿਉਂਕਿ ਲਗਾਤਾਰ ਚਰਚਾ ਹੋਈਆਂ ਜਦੋਂ ਦਾ ਮੋਰਚਾ ਸ਼ੁਰੂ ਹੋਇਆ, ਉਹ ਕਹਿੰਦੇ ਨੇ ਸਾਨੂੰ ਸੁਨੇਹਾ ਨਹੀਂ ਆਇਆ, ਜੇਕਰ ਸੁਨੇਹਾ ਹੁੰਦਾ ਤੇ ਅਸੀਂ ਵੀ ਨਾਲ ਹੁੰਦੇ।
ਦੇਖੋ, ਦੋ ਗੱਲਾਂ ਨੇ। ਇੱਕ ਤਾਂ ਉਹਨਾਂ ਨੇ ਸਪਸ਼ਟ ਕਰ ਰਹੇ ਨੇ ਉਹ ਵੀ ਇਹ ਰੌਲਾ ਨਹੀਂ ਹੈ ਵੀ ਸੁਨੇਹਾ ਨਹੀਂ ਆਇਆ।
ਹੂੰ ਹੂੰ
ਡਾਕਟਰ ਦਰਸ਼ਨਪਾਲ ਜੀ, ਉਹਨਾਂ ਦਾ ਬਿਆਨ ਵੀ ਸਾਡੇ ਨਾਲ ਆਫੀਸ਼ੀਅਲੀ ਤਿੰਨ ਮੀਟਿੰਗਾਂ ਹੋਈਆਂ।
ਬਿਲਕੁਲ, ਹੂੰ ਹੂੰ
ਉਹਨਾਂ ਨੇ ਕਬੂਲ ਕਰ ਲਿਆ, ਉਹਨਾਂ ਦੀ ਗੱਲ ਹੋਊਗੀ।
ਹੂੰ ਹੂੰ
ਦੂਜਿਆਂ ਨੇ ਵੀ ਕਬੂਲ ਕੀਤਾ, ਕਈਆਂ ਨੇ ਕਿਹਾ ਵੀ ਦੋ ਹੋ ਗਈਆਂ।
ਹੂੰ ਹੂੰ ਹੂੰ
ਹੁਣ ਚਲੋ ਜੋ ਵੀ ਹੋ ਕਹੀ ਜਾ, ਠੀਕ ਹੈ ਜੀ। ਇਹਦਾ ਮਤਲਬ ਗੱਲਬਾਤ ਤਾਂ ਹੋਈ ਸਾਡੀ, ਗੱਲਬਾਤ ਸਿਰੇ ਨਹੀਂ ਲੱਗੀ ਹੈਗੀ।
ਹੂੰ
ਇਹ ਹੋ ਸਕਦਾ ਭਾਈ ਸੁਨੇਹਾ ਤਾਂ ਸਾਰਿਆਂ ਨੂੰ ਗਿਆ।
ਹੂੰ
ਹੁਣ ਸਵਾਲ ਸੀ, ਇੱਕ ਆਗੂ ਵੱਡਾ ਮੋਰਚੇ ਦਾ ਬੋਲਦਾ ਵੀ ਯਾਰ ਤੁਸੀਂ ਫੈਸਲਾ ਤਾਂ ਕੱਲਿਆਂ ਕਰ ਲਿਆ ਦੋਵਾਂ ਫੋਰਮਾਂ ਨੇ, ਐਲਾਨ ਵੀ ਕਰਤਾ, ਅਸੈਸਮੈਂਟ, ਹੁਣ ਫਿਰ ਸਾਨੂੰ ਸੱਦਣ ਕਿਉਂ ਆਏ ਜੀ ਬਾਈ?
ਹੂੰ ਹੂੰ
ਫਿਰ ਤੁਸੀਂ ਸਾਡਾ ਮੋਰਚਾ ਤੋੜਦੇ ਜੀ। ਹੁਣ ਸਵਾਲ ਇਹ ਨਹੀਂ ਵੀ ਸੁਨੇਹਾ ਲੱਗਾ ਨਹੀਂ ਹੈ, ਸੁਨੇਹਾ ਤਾਂ ਲੱਗਾ ਵਿੱਚ।
ਹੂੰ ਹੂੰ
ਹੁਣ ਦੂਜਾ ਆ ਗਿਆ ਵੀ ਭਾਈ ਜੇ ਤਾਲਮੇਲ ਮਾਂ ਜਾਂ ਵੱਧ ਤੋਂ ਵੱਧ ਜੇ ਸਾਂਝ ਕਰਨੀ ਘੱਟੋ ਘੱਟ ਤੇ ਆਹ ਪਈ ਸਾਡੇ ਇਹਨਾਂ ਬਾਰੇ ਗੱਲ ਕਰੋ। ਹੁਣ ਸਵਾਲ ਸੁਨੇਹੇ ਦਾ ਰਹਿ ਹੀ ਨਹੀਂ ਗਿਆ ਵੀ ਸੁਨੇਹਾ ਨਹੀਂ ਲੱਗਾ ਹੈ।
ਹੂੰ
ਸਵਾਲ ਸੀ ਵੀ ਜਿਹੜੀਆਂ ਇਕੱਠੇ ਚੱਲਣ ਦੇ ਵਿੱਚ ਡਿੱਕੇ ਸੀ ਉਹ ਦੂਰ ਨਹੀਂ ਹੋ ਸਕੇ।
ਹੂੰ ਹੂੰ ਈਗੋ ਵੀ ਸੀ ਕੋਈ?
ਹੁਣ ਤਾਂ ਸਵਾਲ ਉਧਰੋਂ ਆ ਰਿਹਾ। ਹਾਂ, ਦੇਖੋ ਐ ਨਹੀਂ ਹੁੰਦਾ, ਜੇ ਮੰਨ ਲਓ ਈਗੋ ਹੁੰਦੀ, ਮੈਂ ਜਿਹੜੇ ਸਪੋਰਟਾਂ ਤੇ ਗਿਆ, ਬਸ ਮੈਂ ਤੁਹਾਨੂੰ ਇਹਨਾਂ ਦੱਸਣਾ ਵੀ ਮੈਂ ਜਾ ਰਿਹਾ ਬਰਨਾਲੇ, ਬਰਨਾਲੇ ਕਿੰਨਾ ਦਾ ਖੇਤਰ ਹੈ? ਬਰਨਾਲੇ ਜਾ ਕੇ ਸਾਡਾ ਖੇਤਰ ਤੇ ਨਹੀਂ, ਅਸੀਂ ਤਾਂ ਮਾਝੇ ਚ, ਇਹਦਾ ਮਤਲਬ ਆਪ ਚੱਲ ਕੇ ਜਾ ਰਹੇ ਹਾਂ ਬਰਨਾਲੇ।
ਬਿਲਕੁਲ। ਹੂੰ
ਕੋਈ ਉਹਨਾਂ ਵੱਲੋਂ ਸੱਦੀ ਹੁੰਦੀ ਮੀਟਿੰਗ ਤਾਂ ਹੀ, ਇਹਦਾ ਮਤਲਬ ਖੁਦ ਜਾ ਰਹੇ ਹਾਂ।
ਹੂੰ ਬਿਲਕੁਲ ਜੀ।
ਅਗਲੀ ਜੇ ਅਸੀਂ ਆ ਰਹੇ ਲੁਧਿਆਣੇ, ਉੱਥੇ ਬੱਤੀ ਜਥੇਬੰਦੀਆਂ ਮੀਟਿੰਗ ਕਰ ਰਹੀਆਂ, ਅਸੀਂ ਚੱਲ ਕੇ ਆ ਰਹੇ ਫਿਰ।
ਹੂੰ
ਇੱਕ ਤਾਂ ਉਹਦਾ ਵੀ ਉਹਨਾਂ ਦੀ ਕਮੇਟੀ ਸਾਡੇ ਕੋਲ ਚੱਲ ਕੇ ਜਾ ਰਹੀ ਹੈ।
ਹੂੰ
ਇਹ ਦੋ ਗੱਲਾਂ 'ਚ ਫਰਕ ਆ। ਅਸੀਂ ਚੱਲ ਕੇ ਆ ਰਹੇ ਹਾਂ ਆਪਦੀ ਕਮੇਟੀ ਲੈ ਕੇ, ਤੁਹਾਡੇ ਨਾਲ ਗੱਲ ਕਰਨਾ। ਸਾਡੀ ਕਮੇਟੀ 'ਚ ਬਲਦੇਵ ਜੀਰਾ ਵਾ, ਮੈਂ ਵਾ, ਅਮਰਜੀਤ ਮੋੜੀ ਆ, ਬੀਕੇਯੂ ਆਜ਼ਾਦ ਦੇ ਸਾਥੀ, ਇੱਕ ਹੋਰ ਸਾਥੀ ਆ, ਤਾਂ ਅਸੀਂ ਚੱਲ ਕੇ ਜਾ ਰਹੇ।
ਹੂੰ ਹੂੰ
ਸਪੋਰਟ ਦੇਖ ਲਓ।
ਹੂੰ ਬਿਲਕੁਲ।
ਅਗਲਾ ਮੈਂ ਦੂਜਾ ਜਲੰਧਰ ਦੇ ਨੇੜੇ ਮੀਟਿੰਗ ਕਰਨ ਆਉਂਦਾ, ਉਹ ਕਿੰਨਾ ਦੇ ਖੇਤਰ ਹੈ?
ਹੂੰ
ਕੋਈ ਇਹਨਾਂ ਦੀ ਕਮੇਟੀ ਮਾਝੇ 'ਚ ਪੰਧੇਰੀ ਪਹੁੰਚੀ ਹੋਵੇ ਦੱਸ ਦਿਓ।
ਹੂੰ ਹੂੰ
ਅਸੀਂ ਨਹੀਂ ਕਹਿੰਦੇ ਸਾਰਿਆਂ, ਠੀਕ ਹੈ।
ਹੂੰ
ਜਿੱਥੇ ਸਾਨੂੰ ਲੱਗਦਾ ਸੀ ਵੀ ਉਹ ਕਹਿੰਦੇ ਵੀ ਸਾਨੂੰ ਆਉਣ 'ਚ ਸਮੱਸਿਆ, ਅਸੀਂ ਕਹਿੰਦੇ ਭਾਈ ਅਸੀਂ ਆ ਜਾਣੇ, ਠੀਕ ਹੈ।
ਹੂੰ ਹੂੰ
ਹੁਣ ਜੇ ਕੋਈ ਸਾਥੋਂ ਆ ਰਿਹਾ, ਅਸੀਂ ਘੋਲ 'ਚ ਫਸੇ ਹੋਏ ਹਾਂ, ਫਿਰ ਉਹਨੂੰ ਸਾਡੇ ਕੋਲ ਬਾਰਡਰ 'ਚ ਪਹੁੰਚਣਾ ਪੈਂਦਾ ਇੱਥੇ, ਠੀਕ ਹੈ।
ਹੂੰ ਹੂੰ ਬਿਲਕੁਲ।
ਹੁਣ ਉਹਨੂੰ ਕਹੇ ਵੀ ਅਸੀਂ ਤਾਂ ਮਿਲ ਕੇ ਬਾਈ ਠੀਕ ਹੈ, ਅਸੀਂ ਤਾਂ ਹੁਣ ਘੋਲ 'ਚ ਆ, ਜਿੱਥੇ ਅਸੀਂ ਆਵਾਂਗੇ ਤੁਹਾਨੂੰ ਆਉਣਾ ਪਊ।
ਹੂੰ ਹੂੰ
ਹਾਂ, ਜੇ ਅਸੀਂ ਥੋੜੇ ਵਿਹਲੇ ਹੁੰਦੇ ਤਾਂ ਅਸੀਂ ਤੁਹਾਡੇ ਘਰੇ ਵੀ ਜਾ ਵੜਦੇ।
ਕਈ ਆਗੂਆਂ ਨੇ ਸਵਾਲ ਵੀ ਖੜੇ ਕੀਤੇ ਸੀਗੇ, ਕਹਿੰਦੇ ਸਾਨੂੰ ਤਾਂ ਸੁਨੇਹਾ ਹੀ ਨਹੀਂ ਲਾਇਆ ਗਿਆ, ਤੇ ਕਿ ਉਸ 'ਚ ਸੱਚਾਈ ਕਿੰਨੀ ਕੁ ਹੈ? ਕਿਉਂਕਿ ਲਗਾਤਾਰ ਚਰਚਾ ਹੋਈਆਂ ਜਦੋਂ ਦਾ ਮੋਰਚਾ ਸ਼ੁਰੂ ਹੋਇਆ, ਉਹ ਕਹਿੰਦੇ ਨੇ ਸਾਨੂੰ ਸੁਨੇਹਾ ਨਹੀਂ ਆਇਆ, ਜੇਕਰ ਸੁਨੇਹਾ ਹੁੰਦਾ ਤੇ ਅਸੀਂ ਵੀ ਨਾਲ ਹੁੰਦੇ।
ਦੇਖੋ, ਦੋ ਗੱਲਾਂ ਨੇ। ਇੱਕ ਤਾਂ ਉਹਨਾਂ ਨੇ ਸਪਸ਼ਟ ਕਰ ਰਹੇ ਨੇ ਉਹ ਵੀ ਇਹ ਰੌਲਾ ਨਹੀਂ ਹੈ ਵੀ ਸੁਨੇਹਾ ਨਹੀਂ ਆਇਆ।
ਹੂੰ ਹੂੰ
ਡਾਕਟਰ ਦਰਸ਼ਨਪਾਲ ਜੀ, ਉਹਨਾਂ ਦਾ ਬਿਆਨ ਵੀ ਸਾਡੇ ਨਾਲ ਆਫੀਸ਼ੀਅਲੀ ਤਿੰਨ ਮੀਟਿੰਗਾਂ ਹੋਈਆਂ।
ਬਿਲਕੁਲ,
ਉਹਨਾਂ ਨੇ ਕਬੂਲ ਕਰ ਲਿਆ, ਉਹਨਾਂ ਦੀ ਗੱਲ ਹੋਊਗੀ। ਦੂਜਿਆਂ ਨੇ ਵੀ ਕਬੂਲ ਕੀਤਾ, ਕਈਆਂ ਨੇ ਕਿਹਾ ਵੀ ਦੋ ਹੋ ਗਈਆਂ। ਹੁਣ ਚਲੋ ਜੋ ਵੀ ਹੋ ਕਹੀ ਜਾ, ਠੀਕ ਹੈ ਜੀ। ਇਹਦਾ ਮਤਲਬ ਗੱਲਬਾਤ ਤਾਂ ਹੋਈ ਸਾਡੀ, ਗੱਲਬਾਤ ਸਿਰੇ ਨਹੀਂ ਲੱਗੀ ਹੈਗੀ। ਇਹ ਹੋ ਸਕਦਾ ਭਾਈ ਸੁਨੇਹਾ ਤਾਂ ਸਾਰਿਆਂ ਨੂੰ ਗਿਆ। ਹੁਣ ਸਵਾਲ ਸੀ, ਇੱਕ ਆਗੂ ਵੱਡਾ ਮੋਰਚੇ ਦਾ ਬੋਲਦਾ ਵੀ ਯਾਰ ਤੁਸੀਂ ਫੈਸਲਾ ਤਾਂ ਕੱਲਿਆਂ ਕਰ ਲਿਆ ਦੋਵਾਂ ਫੋਰਮਾਂ ਨੇ, ਐਲਾਨ ਵੀ ਕਰਤਾ, ਅਸੈਸਮੈਂਟ, ਹੁਣ ਫਿਰ ਸਾਨੂੰ ਸੱਦਣ ਕਿਉਂ ਆਏ ਜੀ? ਬਾਈ ਫਿਰ ਤੁਸੀਂ ਸਾਡਾ ਮੋਰਚਾ ਤੋੜਦੇ ਜੀ। ਹੁਣ ਸਵਾਲ ਇਹ ਨਹੀਂ ਵੀ ਸੁਨੇਹਾ ਲੱਗਾ ਨਹੀਂ ਹੈ, ਸੁਨੇਹਾ ਤਾਂ ਲੱਗਾ ਵਿੱਚ। ਹੁਣ ਦੂਜਾ ਆ ਗਿਆ ਵੀ ਭਾਈ ਜੇ ਤਾਲਮੇਲ ਮਾਂ ਜਾਂ ਵੱਧ ਤੋਂ ਵੱਧ ਜੇ ਸਾਂਝ ਕਰਨੀ ਘੱਟੋ ਘੱਟ ਤੇ ਆਹ ਪਈ ਸਾਡੇ ਇਹਨਾਂ ਬਾਰੇ ਗੱਲ ਕਰੋ। ਹੁਣ ਸਵਾਲ ਸੁਨੇਹੇ ਦਾ ਰਹਿ ਹੀ ਨਹੀਂ ਗਿਆ ਵੀ ਸੁਨੇਹਾ ਨਹੀਂ ਲੱਗਾ ਹੈ। ਸਵਾਲ ਸੀ ਵੀ ਜਿਹੜੀਆਂ ਇਕੱਠੇ ਚੱਲਣ ਦੇ ਵਿੱਚ ਡਿੱਕੇ ਸੀ ਉਹ ਦੂਰ ਨਹੀਂ ਹੋ ਸਕੇ। ਹੁਣ ਤਾਂ ਸਵਾਲ ਉਧਰੋਂ ਆ ਰਿਹਾ।
ਈਗੋ ਵੀ ਸੀ ਕੋਈ?
ਹਾਂ ਦੇਖੋ, ਮੈਂ ਨਹੀਂ ਹੁੰਦਾ, ਜੇ ਮੰਨ ਲਓ ਈਗੋ ਹੁੰਦੀ, ਮੈਂ ਜਿਹੜੇ ਸਪੋਰਟਾਂ ਤੇ ਗਿਆ, ਬਸ ਮੈਂ ਤੁਹਾਨੂੰ ਇਹਨਾਂ ਦੱਸਣਾ ਵੀ ਮੈਂ ਜਾ ਰਿਹਾ ਬਰਨਾਲੇ, ਬਰਨਾਲੇ ਕਿੰਨਾ ਦਾ ਖੇਤਰ ਹੈ? ਬਰਨਾਲੇ ਜਾ ਕੇ ਸਾਡਾ ਖੇਤਰ ਤੇ ਨਹੀਂ, ਅਸੀਂ ਤਾਂ ਮਾਝੇ ਚ, ਇਹਦਾ ਮਤਲਬ ਆਪ ਚੱਲ ਕੇ ਜਾ ਰਹੇ ਹਾਂ ਬਰਨਾਲੇ। ਕੋਈ ਉਹਨਾਂ ਵੱਲੋਂ ਸੱਦੀ ਹੁੰਦੀ ਮੀਟਿੰਗ ਤਾਂ ਹੀ, ਇਹਦਾ ਮਤਲਬ ਖੁਦ ਜਾ ਰਹੇ ਹਾਂ।
ਬਿਲਕੁਲ।
ਅਗਲੀ ਜੇ ਅਸੀਂ ਆ ਰਹੇ ਲੁਧਿਆਣੇ, ਉੱਥੇ ਬੱਤੀ ਜਥੇਬੰਦੀਆਂ ਮੀਟਿੰਗ ਕਰ ਰਹੀਆਂ, ਅਸੀਂ ਚੱਲ ਕੇ ਆ ਰਹੇ ਫਿਰ। ਇੱਕ ਤਾਂ ਉਹਦਾ ਵੀ ਉਹਨਾਂ ਦੀ ਕਮੇਟੀ ਸਾਡੇ ਕੋਲ ਚੱਲ ਕੇ ਜਾ ਰਹੀ, ਇਹ ਦੋ ਗੱਲਾਂ 'ਚ ਫਰਕ ਆ। ਅਸੀਂ ਚੱਲ ਕੇ ਆ ਰਹੇ ਹਾਂ ਆਪਦੀ ਕਮੇਟੀ ਲੈ ਕੇ, ਤੁਹਾਡੇ ਨਾਲ ਗੱਲ ਕਰਨਾ। ਸਾਡੀ ਕਮੇਟੀ 'ਚ ਬਲਦੇਵ ਜੀਰਾ ਵਾ, ਮੈਂ ਵਾਂ, ਅਮਰਜੀਤ ਮੋੜੀ ਆ, ਬੀਕੇਯੂ ਆਜ਼ਾਦ ਦੇ ਸਾਥੀ, ਇੱਕ ਹੋਰ ਸਾਥੀ ਆ, ਤਾਂ ਅਸੀਂ ਚੱਲ ਕੇ ਜਾ ਰਹੇ, ਸਪੋਰਟ ਦੇਖ ਲਓ। ਅਗਲਾ ਮੈਂ ਦੂਜਾ ਜਲੰਧਰ ਦੇ ਨੇੜੇ ਮੀਟਿੰਗ ਕਰਨ ਆਉਂਦਾ, ਉਹ ਕਿੰਨਾ ਦੇ ਖੇਤਰ ਹੈ? ਕੋਈ ਇਹਨਾਂ ਦੀ ਕਮੇਟੀ ਮਾਝੇ 'ਚ ਪੰਧੇਰੀ ਪਹੁੰਚੀ ਹੋਵੇ ਦੱਸ ਦਿਓ। ਅਸੀਂ ਨਹੀਂ ਕਹਿੰਦੇ ਸਾਰਿਆਂ, ਠੀਕ ਹੈ। ਜਿੱਥੇ ਸਾਨੂੰ ਲੱਗਦਾ ਸੀ ਵੀ ਉਹ ਕਹਿੰਦੇ ਵੀ ਸਾਨੂੰ ਆਉਣ 'ਚ ਸਮੱਸਿਆ, ਅਸੀਂ ਕਹਿੰਦੇ ਭਾਈ ਅਸੀਂ ਆ ਜਾਣੇ, ਠੀਕ ਹੈ। ਹੁਣ ਜੇ ਕੋਈ ਸਾਥੋਂ ਆ ਰਿਹਾ, ਅਸੀਂ ਘੋਲ 'ਚ ਫਸੇ ਹੋਏ ਹਾਂ, ਫਿਰ ਉਹਨੂੰ ਸਾਡੇ ਕੋਲ ਬਾਰਡਰ 'ਚ ਪਹੁੰਚਣਾ ਪੈਂਦਾ ਇੱਥੇ, ਠੀਕ ਹੈ। ਹੁਣ ਉਹਨੂੰ ਕਹੇ ਵੀ ਅਸੀਂ ਤਾਂ ਮਿਲ ਕੇ ਬਾਈ ਠੀਕ ਹੈ, ਅਸੀਂ ਤਾਂ ਹੁਣ ਘੋਲ 'ਚ ਆ, ਜਿੱਥੇ ਅਸੀਂ ਆਵਾਂਗੇ ਤੁਹਾਨੂੰ ਆਉਣਾ ਪਊ। ਹਾਂ, ਜੇ ਅਸੀਂ ਥੋੜੇ ਵਿਹਲੇ ਹੁੰਦੇ ਤਾਂ ਅਸੀਂ ਤੁਹਾਡੇ ਘਰੇ ਵੀ ਜਾ ਵੜਦੇ।